ਨਗਰ ਨਿਗਮ ਅਵਾਰਾ ਕੁੱਤਿਆਂ ਨੂੰ ਹੁਣ ਖੁਆਏਗਾ ਚਿਕਨ ਤੇ ਚੌਲ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਦਰਅਸਲ ਪੂਰੇ ਦੇਸ਼ ਦੇ ਵਿੱਚ ਕੁੱਤਿਆਂ ਦੇ ਵਧਦੇ ਅ, ਹਮਲੇ ਦਰਮਿਆਨ ਬੈਂਗਲੁਰੂ ਨਗਰ ਨਿਗਮ ਨੇ ਸ਼ਹਿਰ ਦੇ ਸਾਰੇ ਅੱਠ ਜ਼ੋਨਾਂ ਦੇ ਵਿੱਚ ਲਗਭਗ ਚਾਰ ਹਜ਼ਾਰ ਅਵਾਰਾ ਕੁੱਤਿਆਂ ਨੂੰ ਚਿਕਨ ਅਤੇ ਚੌਲ ਖੁਆਉਣ ਦਾ ਇਹ ਫੈਸਲਾ ਲਿਆ। ਇਸ ਦੀ ਦੱਸ ਦਈਏ ਕਿ ਅੰਦਾਜ਼ਨ ਲਾਗਤ ਹੋਏਗੀ ਦੋ ਪੁਆਇੰਟ ਅੱਠ ਲੱਖ ਕਰੋੜ ਰੁਪਏ, ਯਾਨੀ ਕਿ ਦੋ ਲੱਖ ਅੱਠ ਹਜ਼ਾਰ ਰੁਪਏ ਹੋਵੇਗੀ। ਤੇ ਟੈਂਡਰ ਦਸਤਾਵੇਜ਼ ਦੇ ਮੁਤਾਬਕ ਨਗਰ ਨਿਗਮ ਹਰੇਕ ਜ਼ੋਨ ਦੇ ਵਿੱਚ ਲਗਭਗ ਚਾਰ ਸੌ ਚਾਲੀ ਕੁੱਤਿਆਂ ਨੂੰ ਭੋਜਨ ਦੇਣ ਦੀ ਯੋਜਨਾ ਬਣਾ ਰਿਹਾ ਹੈ। ਇਸ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਰੋਜ਼ਾਨਾ ਸਵੇਰੇ ਲਗਭਗ ਗਿਆਰਾਂ ਵਜੇ ਤੈਅ ਸਥਾਨਾਂ ਦੇ ਉੱਤੇ ਲਗਭਗ ਸਾਢੇ ਸੱਤ ਸੌ ਕੈਲੋਰੀ ਵਾਲਾ ਚਾਰ ਸੌ ਗ੍ਰਾਮ ਚਿਕਨ ਅਤੇ ਚੌਲ ਪਰੋਸਿਆ ਜਾਵੇਗਾ। ਨਗਰ ਨਿਗਮ ਦੇ ਇਸ ਬੇਮਿਸਾਲ ਕਦਮ ਨੂੰ ਲੈ ਕੇ ਬੈਂਗਲੁਰੂ ਵਾਸੀਆਂ ਦੀ ਮਿਲੀ ਜੁਲੀ ਪ੍ਰਤੀਕਿਰਿਆ ਹੈਗੀ। ਇਸ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਵੀ ਮੀਮਸ ਅਤੇ ਚੁਟਕਲਿਆਂ ਦਾ ਹੜ੍ਹ ਜਿਹੜਾ ਕਿ ਕਹਿ ਸਕਦੇ ਆ ਉਹ ਆ ਚੁੱਕਿਆ। ਤਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਕਾਫੀ ਪੋਸਟ ਜਿਹੜੀ ਕਿ ਵਾਇਰਲ ਹੋ ਰਹੀ ਹੈ। ਸੋਸ਼ਲ ਮੀਡੀਆ ਦੇ ਉੱਤੇ ਦੱਸਦੇ ਕਿ ਐਕਸ ਦੇ ਉੱਤੇ ਇੱਕ ਉਪਭੋਗਤਾਵਾਂ ਸੋਸ਼ਲ ਮੀਡੀਆ ਮੰਚ ਐਕਸ ਦੇ ਉੱਤੇ ਇੱਕ ਉਪਭੋਗਕਰਤਾ ਕਰਨ ਦੱਸਦੇ ਕਿ ਗੋੜਾ ਨੇ ਵਿਅੰਗਾਤਮਕ ਟਿੱਪਣੀ ਕੀਤੀ ਹੈ, ਬੈਂਗਲੁਰੂ ਦੇ ਅਵਾਰਾ ਕੁੱਤੇ ਉੱਤਰ ਅ, ਭਾਰਤੀਆਂ ਦੇ ਨਾਲੋਂ ਜ਼ਿਆਦਾ ਪ੍ਰੋਟੀਨ ਖਾਂਦੇ ਨੇ। ਇੱਕ ਹੋਰ ਉਪਭੋਗਕਰਤਾ ਨੇ ਅ, ਜੋ ਕਿ ਲਾਰਡ ਸਿਮੀ ਕਾਂਟ ਨੇ ਇਹ ਟਿੱਪਣੀ ਕਰਦੇ ਹੋਏ ਕਿਹਾ ਹੈਗਾ, ਲਿਖਿਆ ਹੈਗਾ ਕਿ ਬੈਂਗਲੁਰੂ ਦੇ ਵਿੱਚ ਰੋਜ਼ਾਨਾ ਆਵਾਰਾ ਕੁੱਤਿਆਂ ਨੂੰ ਚਿਕਨ ਅਤੇ ਚੌਲ ਖਵਾਉਣ ਦੀ ਖਬਰ ਦੇਖਣ ਤੋਂ ਬਾਅਦ ਪੂਰੇ ਭਾਰਤ ਦੇ ਆਵਾਰਾ ਕੁੱਤੇ ਬੈਂਗਲੁਰੂ ਦੇ ਵਿੱਚ ਵਸਣ ਦੀ ਯੋਜਨਾ ਬਣਾ ਰਹੇ ਨੇ। ਤਾਂ ਤੁਹਾਨੂੰ ਇਹ ਫੈਸਲਾ ਕਿਵੇਂ ਜੋ ਲੱਗਿਆ ਹੈਗਾ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜਿੱਥੇ ਕਿ ਅਵਾਰਾ ਕੁੱਤਿਆਂ ਦੇ ਹਮਲੇ ਵੱਧਦੇ ਰਹੇ ਨੇ, ਤਾਂ ਇਸ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਗਿਆ ਹੈਗਾ ਕਰੀਬ ਅੱਠ ਹਜ਼ਾਰ ਅਵਾਰਾ ਕੁੱਤਿਆਂ ਨੂੰ ਚਿਕਨ ਅਤੇ ਚੌਲ ਖਵਾਉਣ ਦਾ। ਅ, ਜਿਹੜਾ ਕਿ ਦੱਸਦੇ ਕਿ ਬੈਂਗਲੁਰੂ ਨਗਰ ਨਿਗਮ ਦੇ ਨੇ ਸ਼ਹਿਰ ਦੇ ਸਾਰੇ ਅੱਠ ਜ਼ੋਨਾਂ ਦੇ ਵਿੱਚ ਜੋ ਅਵਾਰਾ ਕੁੱਤੇ ਨੇ ਉਹਨਾਂ ਨੂੰ ਚਿਕਨ ਅਤੇ ਚੌਲ ਖਵਾਉਣ ਦਾ ਇਹ ਵੱਡਾ ਫੈਸਲਾ ਲਿਆ ਹੈ। ਨਗਰ ਨਿਗਮ ਅਵਾਰਾ ਕੁੱਤਿਆਂ ਨੂੰ ਹੁਣ ਖੁਆਏਗਾ ਚਿਕਨ ਤੇ ਚੌਲ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਦਰਅਸਲ ਪੂਰੇ ਦੇਸ਼ ਦੇ ਵਿੱਚ ਕੁੱਤਿਆਂ ਦੇ ਵਧਦੇ ਅ, ਹਮਲੇ ਦਰਮਿਆਨ ਬੈਂਗਲੁਰੂ ਨਗਰ ਨਿਗਮ ਨੇ ਸ਼ਹਿਰ ਦੇ ਸਾਰੇ ਅੱਠ ਜ਼ੋਨਾਂ ਦੇ ਵਿੱਚ ਲਗਭਗ ਚਾਰ ਹਜ਼ਾਰ ਅਵਾਰਾ ਕੁੱਤਿਆਂ ਨੂੰ ਚਿਕਨ ਅਤੇ ਚੌਲ ਖਵਾਉਣ ਦਾ ਇਹ ਫੈਸਲਾ ਲਿਆ। ਇਸ ਦੀ ਦੱਸਦੇ ਕਿ ਅੰਦਾਜ਼ਨ ਲਾਗਤ ਹੋਏਗੀ ਦੋ ਪੁਆਇੰਟ ਅੱਠ ਲੱਖ ਕਰੋੜ ਰੁਪਏ, ਯਾਨੀ ਕਿ ਦੋ ਲੱਖ ਅੱਠ ਹਜ਼ਾਰ ਰੁਪਏ ਹੋਵੇਗੀ। ਤੇ ਟੈਂਡਰ ਦਸਤਾਵੇਜ਼ ਦੇ ਮੁਤਾਬਕ ਨਗਰ ਨਿਗਮ ਹਰੇਕ ਜ਼ੋਨ ਦੇ ਵਿੱਚ ਲਗਭਗ ਚਾਰ ਸੌ ਚਾਲੀ ਕੁੱਤਿਆਂ ਨੂੰ ਭੋਜਨ ਦੇਣ ਦੀ ਯੋਜਨਾ ਬਣਾ ਰਿਹਾ ਹੈ। ਇਸ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਰੋਜ਼ਾਨਾ ਸਵੇਰੇ ਲਗਭਗ ਗਿਆਰਾਂ ਵਜੇ ਤੈਅ ਸਥਾਨਾਂ ਦੇ ਉੱਤੇ ਲਗਭਗ ਸਾਢੇ ਸੱਤ ਸੌ ਕੈਲੋਰੀ ਵਾਲਾ ਚਾਰ ਸੌ ਗ੍ਰਾਮ ਚਿਕਨ ਅਤੇ ਚੌਲ ਪਰੋਸਿਆ ਜਾਵੇਗਾ। ਨਗਰ ਨਿਗਮ ਦੇ ਇਸ ਬੇਮਿਸਾਲ ਕਦਮ ਨੂੰ ਲੈ ਕੇ ਬੈਂਗਲੁਰੂ ਵਾਸੀਆਂ ਦੀ ਮਿਲੀ ਜੁਲੀ ਪ੍ਰਤੀਕਿਰਿਆ ਹੈਗੀ। ਇਸ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਵੀ ਮੀਮਸ ਅਤੇ ਚੁਟਕਲਿਆਂ ਦਾ ਹੜ੍ਹ ਜਿਹੜਾ ਕਿ ਕਹਿ ਸਕਦੇ ਆ ਉਹ ਆ ਚੁੱਕਿਆ। ਤਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਕਾਫੀ ਪੋਸਟ ਜਿਹੜੀ ਕਿ ਵਾਇਰਲ ਹੋ ਰਹੀ ਹੈ। ਸੋਸ਼ਲ ਮੀਡੀਆ ਦੇ ਉੱਤੇ ਦੱਸਦੇ ਕਿ ਐਕਸ ਦੇ ਉੱਤੇ ਇੱਕ ਉਪਭੋਗਤਾਵਾਂ ਸੋਸ਼ਲ ਮੀਡੀਆ ਮੰਚ ਐਕਸ ਦੇ ਉੱਤੇ ਇੱਕ ਉਪਭੋਗਕਰਤਾ ਕਰਨ ਦੱਸਦੇ ਕਿ ਗੋੜਾ ਨੇ ਵਿਅੰਗਾਤਮਕ ਟਿੱਪਣੀ ਕੀਤੀ ਹੈ, ਬੈਂਗਲੁਰੂ ਦੇ ਅਵਾਰਾ ਕੁੱਤੇ ਉੱਤਰ ਭਾਰਤੀਆਂ ਦੇ ਨਾਲੋਂ ਜ਼ਿਆਦਾ ਪ੍ਰੋਟੀਨ ਖਾਂਦੇ ਨੇ। ਇੱਕ ਹੋਰ ਉਪਭੋਗਕਰਤਾ ਨੇ ਜੋ ਕਿ ਲਾਰਡ ਸਿਮੀ ਕਾਂਟ ਨੇ ਇਹ ਟਿੱਪਣੀ ਕਰਦੇ ਹੋਏ ਕਿਹਾ ਹੈਗਾ, ਲਿਖਿਆ ਹੈਗਾ ਕਿ ਬੈਂਗਲੁਰੂ ਦੇ ਵਿੱਚ ਰੋਜ਼ਾਨਾ ਆਵਾਰਾ ਕੁੱਤਿਆਂ ਨੂੰ ਚਿਕਨ ਅਤੇ ਚੌਲ ਖਵਾਉਣ ਦੀ ਖਬਰ ਦੇਖਣ ਤੋਂ ਬਾਅਦ ਪੂਰੇ ਭਾਰਤ ਦੇ ਆਵਾਰਾ ਕੁੱਤੇ ਬੈਂਗਲੁਰੂ ਦੇ ਵਿੱਚ ਵਸਣ ਦੀ ਯੋਜਨਾ ਬਣਾ ਰਹੇ ਨੇ। ਤਾਂ ਤੁਹਾਨੂੰ ਇਹ ਫੈਸਲਾ ਕਿਵੇਂ ਜੋ ਲੱਗਿਆ ਹੈਗਾ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜਿੱਥੇ ਕਿ ਅਵਾਰਾ ਕੁੱਤਿਆਂ ਦੇ ਹਮਲੇ ਵੱਧਦੇ ਰਹੇ ਨੇ, ਤਾਂ ਇਸ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਗਿਆ ਹੈਗਾ। ਕਰੀਬ ਅੱਠ ਹਜ਼ਾਰ ਅਵਾਰਾ ਕੁੱਤਿਆਂ ਨੂੰ ਚਿਕਨ ਅਤੇ ਚੌਲ ਖਵਾਉਣ ਦਾ ਜਿਹੜਾ ਕਿ ਦੱਸਦੇ ਕਿ ਬੈਂਗਲੁਰੂ ਨਗਰ ਨਿਗਮ ਦੇ ਨੇ ਸ਼ਹਿਰ ਦੇ ਸਾਰੇ ਅੱਠ ਜ਼ੋਨਾਂ ਦੇ ਵਿੱਚ ਜੋ ਅਵਾਰਾ ਕੁੱਤੇ ਨੇ ਉਹਨਾਂ ਨੂੰ ਚਿਕਨ ਅਤੇ ਚੌਲ ਖਵਾਉਣ ਦਾ ਇਹ ਵੱਡਾ ਫੈਸਲਾ ਲਿਆ ਹੈ।